ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣਾ ਹੈ। ਤਾਂ ਇਕੱਤਰਤਾ ਤੋਂ ਪਹਿਲਾਂ ਸਾਡੇ ਨਾਲ ਅਰਸ਼ਦੀਪ ਸਿੰਘ ਕਲੇਰ ਜੋ ਨੇ ਉਹ ਵੀ ਮੌਜੂਦ ਨੇ। ਤਾਂ ਕਲੇਰ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਅੱਜ ਦੇ ਦਿਨ ਨੂੰ ਲੈ ਕੇ, ਕਿਉਂਕਿ ਜਿੱਥੇ ਵਿਰੋਧੀ ਧਿਰ ਜੋ ਕਿ ਸੁਧਾਰ ਲਹਿਰ ਦੇ ਰੂਪ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ, ਸਭ ਤੋਂ ਪਹਿਲਾਂ ਉਹਨਾਂ ਵੱਲੋਂ ਗੱਲ ਚੱਕੀ ਗਈ ਸੀਗੀ ਕਿ ਜੋ ਰਹਿੰਦੀ ਸਰਕਾਰ ਦੌਰਾਨ ਗਲਤੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਡੇਰੇ ਮਾਫੀ ਦੀ ਗੱਲ, ਅਸੀਂ ਵੀ ਭਾਗੀਦਾਰ ਸੀਗੇ। ਤਾਂ ਉਸ ਤੋਂ ਬਾਅਦ ਕਈ ਜੋ ਇੱਥੇ ਸਾਰੇ ਆ ਕੇ ਪੇਸ਼ ਵੀ ਹੋਏ, ਸਪਸ਼ਟੀਕਰਨ ਵੀ ਦਿੱਤੇ, ਤਾਂ ਅੱਜ ਵੱਡਾ ਫੈਸਲਾ ਆਉਣਾ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਅਕਾਲ ਤਖਤ ਸਾਹਿਬ ਮਹਾਨ ਹੈ, ਪੰਥ ਦੀ ਸ਼ਾਨ ਹੈ। ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ ਅੱਜ ਮੈਨੂੰ ਨਹੀਂ ਲੱਗਦਾ ਕਿ ਇਹ ਗੱਲਾਂ ਕੋਈ ਮਾਇਨੇ ਰੱਖਦੀਆਂ ਕਿ ਕਿਹਨੇ ਕੀ ਕਿਹਾ, ਕਿਹਨੇ ਸ਼ਿਕਾਇਤ ਦਿੱਤੀ, ਸਪਸ਼ਟੀਕਰਨ ਸਾਰਿਆਂ ਦੇ ਆ ਗਏ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਮਰਪਣ ਭਾਵਨਾ ਦੇ ਨਾਲ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੈ। ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੋਏਗਾ, ਜੋ ਵੀ ਜਥੇਦਾਰ ਸਾਹਿਬਾਨਾਂ ਦਾ ਆਦੇਸ਼ ਹੋਏਗਾ, ਉਹਦੇ ਇੱਕ ਇੱਕ ਅੱਖਰ ਦੀ ਇਨ ਬਿਨ ਪਾਲਣਾ ਕਰਨਾ ਇਹੀ ਸਾਡਾ ਫਰਜ਼ ਹੈ, ਇਹੀ ਸਾਡਾ ਧਰਮ ਹੈ। ਸੋ ਜਿਹੜੇ ਲੋਕ ਅੱਜ ਵੀ ਬਿਆਨਬਾਜ਼ੀ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ ਹੁਣ ਥੋੜੀ ਦੇਰ ਆਪਾਂ ਰੁਕੀਏ, ਆਪਾਂ ਕਿਤੇ ਤਾਂ ਇਹ ਜਿਹੜੀ ਬਿਆਨਬਾਜ਼ੀ ਹੈ, ਦੂਸ਼ਣਬਾਜ਼ੀ ਹੈ, ਇਹਨੂੰ ਰੋਕੀਏ। ਹੁਣ ਜਦੋਂ ਅਸੀਂ ਛੇਵੇਂ ਪਾਤਸ਼ਾਹ ਦੇ ਤਖਤ ਅੱਗੇ ਆ ਕੇ ਸਮਰਪਿਤ ਹੀ ਹੋ ਗਏ ਹਾਂ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਸੋ ਹੁਣ ਤਖਤ ਸਾਹਿਬ ਦੇ ਆਦੇਸ਼ ਦੀ ਉਡੀਕ ਕਰ ਲੈਣੀ ਚਾਹੀਦੀ ਹੈ, ਇੰਨੇ ਕਾਹਲੇ ਨਹੀਂ ਪੈਣਾ ਚਾਹੀਦਾ।
ਪਰ ਕਿਵੇਂ ਵੇਖਦੇ ਹੋ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਨੂੰ ਕੀ ਕੌਮ ਨੂੰ ਵੀ ਸੁਖਬੀਰ ਸਿੰਘ ਬਾਦਲ ਹੋਣਾ ਦੀ ਪ੍ਰਧਾਨਗੀ ਨਹੀਂ ਕਬੂਲ ਹੈਗੀਗਾ।
ਦੇਖੋ, ਮੈਂ ਫਿਰ ਦੁਬਾਰਾ ਕਹਿਣਾ ਕਿ ਕੌਣ ਕੀ ਕਹਿੰਦਾ ਅੱਜ ਮਾਇਨੇ ਨਹੀਂ ਰੱਖਦਾ, ਕਿਉਂਕਿ ਜਦੋਂ ਅੱਜ ਦੋ ਤਰੀਕ ਹੈ, ਅੱਜ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਤਖਤ ਸਾਹਿਬ ਦਾ ਆਦੇਸ਼ ਹੋਇਆ ਕਿ ਉਹਨਾਂ ਨੇ ਇੱਕ ਵਜੇ ਪੇਸ਼ ਹੋਣਾ। ਤੇ ਅੱਜ ਕਿਸੇ ਵੀ ਕਿਸਮ ਦੀ ਬਹਿਸ, ਕਿਸੇ ਨੂੰ ਮੈਂ ਵਿਰੋਧੀ ਨੂੰ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਜਿਹੜੇ ਅੱਜ ਵੀ ਐਸੀ ਕੋਈ ਕੰਟਰੋਵਰਸ਼ੀਅਲ ਗੱਲਾਂ ਕਰਨੀਆਂ ਚਾਹੁੰਦੇ, ਉਹਨਾਂ ਨੂੰ ਮੁਬਾਰਕ, ਪਰ ਮੈਂ ਉਹਨਾਂ ਨੂੰ ਅੱਜ ਉਰੇ ਖੜ ਕੇ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ 'ਚ ਖੜ ਕੇ ਮੈਂ ਕੋਈ ਐਸਾ ਜਵਾਬ ਨਹੀਂ ਦੇਣਾ ਚਾਹੁੰਦਾ। ਹੁਣ ਆਪਾਂ ਫੈਸਲੇ ਦੀ ਉਡੀਕ ਕਰੀਏ, ਜਥੇਦਾਰ ਸਾਹਿਬਾਨ ਦਾ ਫੈਸਲਾ ਆਉਣ ਦਿਓ, ਉਸ ਤੋਂ ਬਾਅਦ ਗੱਲ ਕਰਾਂਗੇ।
ਕਲੇਰ ਸਾਹਿਬ, ਇੱਕ ਸਵਾਲ ਲੈਣਾ ਚਾਹੂੰਗਾ, ਕੌਮ ਦੀ ਇਹ ਗੱਲ ਕਹਿਣੀ ਹੈ ਕਿ ਜੋ ਪ੍ਰਕਾਸ਼ ਸਿੰਘ ਬਾਦਲ ਹੋਣਾ ਨੂੰ ਫਕਰੇ ਕੌਮ ਦਾ ਜੋ ਇੱਥੋਂ ਸਨਮਾਨ ਭੇਟ ਹੋਇਆ ਉਹ ਜ਼ਰੂਰ ਵਾਪਸ ਲੈਣਾ ਚਾਹੀਦਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜੋ ਉਸ ਸਮੇਂ ਦੇ ਵਿੱਚ ਡੇਰਾ ਸਾਹਿਬ ਦੀ ਮਾਫੀ ਦੀ ਗੱਲ ਕਰ ਲਈ ਜਾਂ ਬੇਅਦਬੀ ਦੀ ਗੱਲ ਕਰ ਲਈਏ ਤਾਂ ਉਸ ਆਧਾਰ ਤੇ ਫਿਰ ਵੀ ਉਹਨਾਂ ਨੂੰ ਜਿਹੜਾ ਇੱਥੋਂ ਦੀ ਮਾਨ ਸਨਮਾਨ ਮਿਲਿਆ ਫਕਰੇ ਕੌਮ ਦਾ, ਉਹ ਵਾਪਸ ਲਿੱਤਾ ਜਾਵੇ, ਉਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ।
ਦੇਖੋ, ਮੈਂ ਪਹਿਲਾਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਕੌਮ ਲਫ਼ਜ਼ ਹੈ ਨਾ, ਇਹਨੂੰ ਆਪਾਂ ਇੰਨਾ ਛੋਟਾ ਨਾ ਕਰ ਦਈਏ। ਕਿਸੇ ਦੀ ਕੋਈ ਵਿਅਕਤੀ ਵਿਸ਼ੇਸ਼ ਦੀ ਨਿੱਜੀ ਰਾਏ ਹੋ ਸਕਦੀ ਹੈ, ਇੱਕ ਦੋ ਬੰਦੇ, ਤਿੰਨ ਬੰਦੇ, ਚਾਰ ਬੰਦੇ ਕੋਈ ਗੱਲ ਕਰ ਸਕਦੇ ਨੇ, ਇਹਦਾ ਮਤਲਬ ਇਹ ਨਹੀਂ ਕਿ ਉਹ ਗੱਲ ਕੌਮ ਨੇ ਕਰਤੀ ਹੈ। ਮੈਂ ਫੇਰ ਦੁਬਾਰਾ ਕਹਾਂ ਕਿ ਅੱਜ ਕੋਈ ਵੀ ਐਸੀ ਗੱਲ ਉਰੇ ਖੜ ਕੇ ਮੈਂ ਨਾ ਕਰਾਂ। ਤਖਤ ਸਾਹਿਬ ਦਾ ਆਦੇਸ਼ ਆਪਾਂ ਉਡੀਕੀਏ, ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੋਊਗਾ ਸਭ ਦੇ ਸਿਰ ਮੱਥੇ ਤੇ।
ਜੋ ਵੀ ਆਦੇਸ਼ ਆਏਗਾ ਪ੍ਰਵਾਨ ਹੈ ਸਭ ਨੂੰ।
ਇੱਕ ਸਿੱਖ ਦਾ ਇੱਕ ਪਹਿਲਾ ਫਰਜ਼ ਹੀ ਇਹ ਹੈ ਕਿ ਉਹ ਗੁਰੂ ਦੇ ਦਰ ਨੂੰ ਨਤਮਸਤਕ ਹੋਵੇ, ਪੂਰਨ ਸਰੈਂਡਰ ਭਾਵਨਾ ਦੇ ਨਾਲ ਆਵੇ, ਗੁਰੂ ਦੇ ਦਰ ਨਾਲ ਕੋਈ ਦਰ ਨਾਲ ਕੋਈ ਤਰਕ ਨਹੀਂ, ਕੋਈ ਵਿਤਰਕ ਨਹੀਂ। ਸੋ ਇੱਕ ਇੱਕ ਅੱਖਰ ਸਿਰ ਮੱਥੇ ਤੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਐਸਾ ਅਰਸ਼ਦੀਪ ਸਿੰਘ ਕਲੇਰ, ਤਾਂ ਉਹਨਾਂ ਵੱਲੋਂ ਜਿਹੜੀ ਆ ਗੱਲਬਾਤ ਕੀਤੀ ਗਈ, ਕਿਹਾ ਗਿਆ ਕਿ ਜੋ ਅੱਜ ਫੈਸਲੇ ਦੀ ਜਿਹੜੀ ਆ ਉਸ ਦੀ ਘੜੀ ਦੀ ਉਡੀਕ ਹੈਗੀ ਆ, ਜੋ ਵੀ ਫੈਸਲਾ ਆਏਗਾ ਉਹ ਸਿਰ ਮੱਥੇ ਆ। ਤਾਂ ਉਡੀਕ ਕਰ ਰਹੇ ਆ ਕਿ ਸਿੰਘ ਸਾਹਿਬ ਕਦੋਂ ਜੋ ਆਪਣਾ ਫੈਸਲਾ ਸੁਣਾਉਂਦੇ ਨੇ, ਤਾਂ ਜੋ ਕੌਮ ਹੈ, ਕੌਮ ਨੂੰ ਵੀ ਇਹ ਚੀਜ਼ ਦਾ ਪਤਾ ਲੱਗ ਸਕੇ ਕਿ ਅੱਜ ਕੀ ਜੋ ਵੱਡਾ, ਕਿਉਂਕਿ ਇਤਿਹਾਸਿਕ ਦਿਨ ਤਾਂ ਹੈਗਾ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਲੈ ਕੇ ਜਾਂ ਸਾਰੀ ਪੁਰਾਣੀ ਅਕਾਲੀ ਲੀਡਰਸ਼ਿਪ ਨੂੰ ਲੈ ਕੇ, ਕਿਉਂਕਿ ਬੇਅਦਬੀਆਂ ਹੋਈਆਂ ਨੇ, ਪੰਥਕ ਸਰਕਾਰ ਪੰਜਾਬ 'ਚ ਹੋਵੇ ਤਾਂ ਉਹ ਸਰਕਾਰ ਦਰਮਿਆਨ ਬੇਅਦਬੀਆਂ ਹੋਣ ਤਾਂ ਬਹੁਤ ਹੀ ਮੰਦਭਾਗੀ ਗੱਲ ਆ। ਤਾਂ ਅੱਜ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਇੱਥੇ ਜਿਹੜਾ ਇੱਕ ਫੈਸਲਾ ਸੁਣਾਇਆ ਜਾਣਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।